ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬ੍ਰੈਡ ਪਕੌੜਾ। ਇਹਦੇ ਲਈ ਆਪਾਂ ਬੇਸਣ ਲਿਆ ਵਾ, ਪਨੀਰ ਲਿਆ ਵਾ, ਆਲੂ ਉਬਲੇ ਵੇ ਲਏ ਆ, ਪਿਆਜ਼, ਹਰੀਆਂ ਮਿਰਚਾਂ, ਧਨੀਆ, ਜੀਰਾ, ਜਮੈਣ, ਹਰਾ ਧਨੀਆ, ਸੌਸ ਲਈ ਆ, ਕੈਚਅਪ ਲਈ ਆ, ਗ੍ਰੀਨ ਚਟਣੀ ਲਈ ਆ, ਹਲਦੀ ਆ, ਨਮਕ ਆ, ਮਿਰਚਾਂ ਵਾ। ਤੇ ਬੇਸਣ ਹੁਣ ਆਪਾਂ ਪਹਿਲਾਂ ਘੋਲਾਂਗੇ। ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਨਮਕ, ਮਿਰਚਾਂ ਪਾ ਦਾਂਗੇ। ਥੋੜ੍ਹੀ ਪਾਵਾਂਗੇ, ਫਿਰ ਉਹ ਸਟਫਿੰਗ 'ਚ ਵੀ ਪੈ ਜਾਣੀ ਹੈ ਨਾ। ਥੋੜ੍ਹੀ ਜਿਹੀ ਹਲਦੀ ਪਾ ਲਾਂਗੇ, ਥੋੜ੍ਹਾ ਜਿਹਾ ਨਮਕ ਪਾ ਲਾਂਗੇ, ਆਪਣੇ ਟੇਸਟ ਦੇ ਮੁਤਾਬਕ ਪਾ ਲਾਂਗੇ। ਹੁਣ ਇਹਨੂੰ ਪਹਿਲਾਂ ਆਪਾਂ ਘੋਲ ਲਾਂਗੇ, ਪਾਣੀ ਪਾ ਲਾਂਗੇ। ਇਹ ਆਪਾਂ ਘੋਲ ਤਿਆਰ ਕਰਕੇ ਸਾਈਡ ਤੇ ਰੱਖ ਦਾਂਗੇ, ਫਿਰ ਸਟਫਿੰਗ ਤਿਆਰ ਕਰਾਂਗੇ ਆਲੂਆਂ ਦੀ। ਇਹਦੇ ਵਿੱਚ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ। ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਬੇਸਣ ਦਾ ਘੋਲ ਆਪਣਾ ਰੈਡੀ ਹੋ ਗਿਆ ਵਾ। ਹੁਣ ਆਲੂ ਸਟਫਿੰਗ ਤਿਆਰ ਕਰਾਂਗੇ। ਆਲੂ ਨੂੰ ਮੈਸ਼ ਕਰ ਲਿਆ ਸੀਗਾ। ਹੁਣ ਇਹਦੇ ਵਿੱਚ ਪਿਆਜ਼ ਪਾ ਦਾਂਗੇ, ਇੱਕ ਪਿਆਜ਼ ਆ ਵੱਡਾ, ਹਰੀ ਮਿਰਚ, ਜੀਰਾ, ਧਨੀਆ ਤੇ ਜਮੈਣ, ਹਰਾ ਧਨੀਆ ਪਾ ਲਾਂਗੇ, ਨਮਕ ਪਾ ਲਾਂਗੇ। ਨਮਕ ਆਪਾਂ ਬੇਸਣ 'ਚ ਵੀ ਪਾਇਆ ਵਾ ਨਾ, ਉਸ ਹਿਸਾਬ ਨਾਲ ਪਾ ਲਾਂਗੇ, ਫਿਰ ਜ਼ਿਆਦਾ ਨਮਕ ਨਾ ਹੋ ਜੇ। ਲਾਲ ਮਿਰਚ ਪਾ ਲਾਂਗੇ, ਹਰੀ ਮਿਰਚ ਪਾਈ ਵੀ ਆਪਣੀ ਪਹਿਲਾਂ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਮਿਲਾ ਲਾਂਗੇ। ਆ ਜਿਹੜੇ ਆਪਾਂ ਬ੍ਰੈਡ ਲਏ ਆ, ਇਹਨਾਂ ਨੂੰ ਵਿਚਾਲਿਓਂ ਕੱਟ ਲੈਨੇ ਆ। ਪਨੀਰ ਆਪਾਂ ਕੱਟ ਲਿਆ ਸੀਗਾ। ਸਾਰੇ ਬ੍ਰੈਡਾਂ ਨੂੰ ਐ ਕੱਟ ਲਾਂਗੇ ਪਹਿਲਾਂ। ਬ੍ਰੈਡ ਆਪਾਂ ਲੈ ਲਿਆ ਵਾ। ਇੱਕ ਤੇ ਗ੍ਰੀਨ ਚਟਣੀ ਲਾ ਲਾਂਗੇ, ਇੱਕ ਤੇ ਸੌਸ ਲਾ ਲਾਂਗੇ, ਕੈਚਅਪ ਲਾ ਲਾਂਗੇ। ਆਲੂ ਦੀ ਸਟਫਿੰਗ ਰੱਖ ਦਾਂਗੇ। ਪਨੀਰ ਦਾ ਪੀਸ ਰੱਖ ਦਾਂਗੇ, ਉੱਪਰ ਬ੍ਰੈਡ ਰੱਖ ਦਾਂਗੇ। ਇਹਨੂੰ ਬੇਸਣ 'ਚ ਡਿਪ ਕਰ ਲਾਂਗੇ ਬਾਅਦ 'ਚ। ਪਹਿਲਾਂ ਆਪਾਂ ਇਹ ਸਾਰੇ ਬਣਾ ਕੇ ਰੈਡੀ ਕਰ ਲੈਨੇ ਆ।
ਕੈਚਅਪ ਲਾ ਲਾਂਗੇ। ਆਲੂ ਦੀ ਸਟਫਿੰਗ ਰੱਖ ਲਾਂਗੇ। ਪਨੀਰ ਰੱਖ ਲਾਂਗੇ ਉੱਪਰ, ਬ੍ਰੈਡ ਰੱਖ ਦਾਂਗੇ। ਬਾਅਦ ਚ ਬੇਸਣ ਨੂੰ ਕੋਟ ਕਰ ਦਾਂਗੇ ਇਹਦੇ ਨਾਲ। ਪਹਿਲਾਂ ਆਪਾਂ ਸਾਰੇ ਰੈਡੀ ਕਰਕੇ ਰੱਖ ਲੈਂਦੇ ਹਾਂ। ਕੜਾਹੀ ਆਪਾਂ ਗੈਸ ਤੇ ਰੱਖ ਲਿਆ, ਹੁਣ ਇਹ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਆਪਣਾ ਘਰ ਦਾ ਹੀ ਆ। ਹੁਣ ਆਪਾਂ ਬੇਸਣ 'ਚ ਇਹਨਾਂ ਡਿਪ ਕਰ ਲਾਂਗੇ। ਚੰਗੀ ਤਰ੍ਹਾਂ ਬੇਸਣ ਕੋਟ ਕਰ ਲੈਣਾ, ਫਿਰ ਇਹਨੂੰ ਆਪਾਂ ਫਰਾਈ ਕਰ ਲਾਂਗੇ। ਬ੍ਰੈਡ ਪਕੌੜਾ ਬਣ ਕੇ ਆਪਣਾ ਰੈਡੀ ਹੋ ਗਿਆ ਵਾ। ਉਧਰ ਆਪਣੀ ਚਾਹ ਵੀ ਰੈਡੀ ਹੋ ਗਈ ਹੈ। ਹੁਣ ਗਰਮਾ ਗਰਮ ਚਾਹ ਨਾਲ ਖਾਵਾਂਗੇ। ਅੱਜ ਬਾਰਿਸ਼ ਹੋ ਰਹੀ ਆ, ਠੰਡ ਵਿੱਚ ਬਹੁਤ ਟੇਸਟੀ ਲੱਗਦੇ ਆ। ਬਾਰਿਸ਼ ਵਿੱਚ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੇ ਆ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਇਹਨਾਂ ਨੂੰ। ਇਹਨਾਂ ਦੇ ਆਪਾਂ ਦੋ ਦੋ ਪੀਸ ਬਣਾ ਲਏ, ਪੀਸ ਕੱਟ ਲਏ। ਦੇਖੋ ਕਿੰਨੀ ਸੋਹਣੀ ਲੇਅਰ ਤਿਆਰ ਹੋਈ ਆ, ਬਹੁਤ ਟੇਸਟੀ ਲੱਗਦੇ ਆ। ਬ੍ਰੈਡ ਬਣ ਕੇ ਆਪਣਾ ਰੈਡੀ ਹੋ ਗਿਆ ਬ੍ਰੈਡ ਪਕੌੜਾ। ਗਰਮਾ ਗਰਮ ਚਾਹ ਨਾਲ ਖਾਵਾਂਗੇ। ਬ੍ਰੈਡ ਪਕੌੜਾ ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਕੈਚਅਪ ਨਾਲ ਖਾਵਾਂਗੇ। ਦੇਖੋ ਕਿੰਨੀ ਸੋਹਣੀ ਲੇਅਰ ਬਣੀ ਆ। ਠੰਡ ਦੇ ਮੌਸਮ ਵਿੱਚ ਬਹੁਤ ਟੇਸਟੀ ਲੱਗਦੇ ਆ। ਅੱਜ ਬਾਰਿਸ਼ ਹੋ ਰਹੀ ਹੈ ਨਾ, ਇਸ ਲਈ ਬਣਾਏ ਆ। ਸਾਰੇ ਘਰ ਸੀਗੇ। ਬਹੁਤ ਟੇਸਟੀ ਲੱਗਦੇ ਆ, ਗਰਮਾ ਗਰਮ ਚਾਹ ਨਾਲ ਖਾਵਾਂਗੇ।